ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਹਿਤਿਕ ਰੂਪ ਪੱਟੀ ਦੇ ਬਾਰੇ ਗੱਲ ਕਰਦੇ ਹਾਂ। ਪੱਟੀ ਦਾ ਸ਼ਬਦਿਕ ਅਰਥ ਹੈ ਉਹ ਫੱਟੀ ਜਾਂ ਤਖਤੀ ਜੋ ਕਿ ਲੱਕੜ ਦੀ ਬਣੀ ਹੁੰਦੀ ਹੈ, ਜਿਸ ਦੇ ਉੱਤੇ ਸਿਆਹੀ ਦੇ ਨਾਲ ਅਸੀਂ ਲਿਖਣਾ ਸਿੱਖਦੇ ਹਾਂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਇੱਕ ਸ਼ਬਦ ਹੈ, ਮੇਰੀ ਪੱਟੀਆਂ ਲਿਖ ਦਿਓ ਗੋਬਿੰਦ ਗੋਪਾਲਾ। ਇਸੇ ਦੇ ਹੀ ਦੂਜੇ ਅਰਥ ਹਨ ਪੱਟ ਜਾਂ ਰੇਸ਼ਮ ਦੀ ਅੱਟੀ। ਪੁਰਾਣੇ ਸਮਿਆਂ ਦੇ ਵਿੱਚ ਵਿਆਹੀਆਂ ਹੋਈਆਂ ਇਸਤਰੀਆਂ ਆਪਣੇ ਵਾਲਾਂ ਨੂੰ ਗੁੰਦ ਕੇ ਪੱਟੀਆਂ ਮੱਥੇ ਤੇ ਸਜਾ ਲੈਂਦੀਆਂ ਸਨ। Guru Nanak Dev Ji ਦਾ ਇੱਕ ਸ਼ਬਦ ਹੈ, ਜਿਨ ਸਿਰ ਸੋਹਨ ਪੱਟੀਆਂ ਮਾਂਗੀ ਪਾਏ ਸਿੰਦੂਰ, ਸੇ ਸਿਰ ਕਾਤੀ ਮੁੰਨੀਐ ਗਲ ਵਿੱਚ ਆਵੇ ਧੂੜ। ਆਓ ਹੁਣ ਗੱਲ ਕਰਦੇ ਹਾਂ ਸਾਹਿਤਿਕ ਰੂਪ ਪੱਟੀ ਜਾਂ 35 ਅੱਖਰੀ ਦੀ। ਗੁਰਮੁਖੀ ਵਰਣਮਾਲਾ ਦੇ 35 ਅੱਖਰਾਂ ਨੂੰ ਆਧਾਰ ਬਣਾ ਕੇ ਕੀਤੀ ਹੋਈ ਕਾਵਿਕ ਰਚਨਾ ਨੂੰ ਪੱਟੀ ਕਿਹਾ ਜਾਂਦਾ ਹੈ, ਜਿਸ ਵਿੱਚ ਕਵੀ ਕੋਈ ਉਪਦੇਸ਼ ਜਾਂ ਸੰਦੇਸ਼ ਦਿੰਦਾ ਹੈ। Punjabi ਵਿੱਚ ਧੰਨ ਧੰਨ ਸ੍ਰੀ Guru Nanak Dev Ji ਨੇ ਰਾਗ ਆਸਾ ਵਿੱਚ ਪੱਟੀ ਦੀ ਰਚਨਾ ਕੀਤੀ, ਜਿਸ ਦਾ ਉਦੇਸ਼ ਅਧਿਆਤਮਿਕ ਸੀ। ਸੱਸੇ ਸੋਈ ਸ਼ਿਸ਼ਟ ਜਿਨ ਸਾਜੀ, ਸਭਨਾ ਸਾਹਿਬ ਟੇਕ ਪਿਆ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਪੱਟੀ ਸਾਹਿਤ ਦਾ ਉਹ ਸਾਹਿਤਿਕ ਰੂਪ ਹੈ ਜਿਸ ਵਿੱਚ ਗੁਰਮੁਖੀ ਵਰਣਮਾਲਾ ਦੇ 35 ਅੱਖਰਾਂ ਨੂੰ ਆਧਾਰ ਬਣਾ ਕੇ ਕਾਵਿਕ ਰਚਨਾ ਕੀਤੀ ਜਾਂਦੀ ਹੈ। ਉਮੀਦ ਕਰਦੀ ਹਾਂ ਅੱਜ ਦੀ ਜਾਣਕਾਰੀ ਆਪ ਜੀ ਨੂੰ ਚੰਗੀ ਲੱਗੀ ਹੋਏਗੀ। ਧੰਨਵਾਦ।